ਗੱਲ ਕਰਦੇ ਹਾਂ kambi rajpuria ਦੀ, ਜਿਸ ਨੂੰ ਦਸ ਜਨਵਰੀ ਦੋ ਹਜ਼ਾਰ ਅਠਾਰਾਂ ਨੂੰ ਕੈਨੇਡਾ ਚੋਂ ਡਿਪੋਰਟ ਕਰ ਦਿੱਤਾ ਗਿਆ। ਕੈਂਬੀ ਨੇ ਆਪਣੇ ਫੇਸਬੁੱਕ ਪੇਜ ਤੇ ਲਾਈਵ ਹੁੰਦਿਆਂ ਕਿਹਾ
ਜਨਵਰੀ ਦਸ ਦੋ ਹਜ਼ਾਰ ਗਿਆਰਾਂ, ਦਸ ਜਨਵਰੀ ਦੋ ਹਜ਼ਾਰ ਗਿਆਰਾਂ ਨੂੰ ਕੈਨੇਡਾ ਉਤਰਿਆ। ਅੱਜ ਉਹ ਬੰਦਾ ਦਸ ਜਨਵਰੀ ਦੋ ਹਜ਼ਾਰ ਅਠਾਰਾਂ ਨੂੰ ਡਿਪੋਰਟ ਹੋਏ ਜਾ ਰਿਹਾ ਇਸ ਕੰਟਰੀ 'ਚ। ਪਰ ਮੈਂ ਇੱਕ ਠੋਕ ਕੇ ਗੱਲ ਕਰਨਾ, ਕੋਈ ਕੰਟਰੀ ਕੋਈ ਕੰਟਰੀ ਮੇਰੀ ਮੰਜ਼ਿਲ ਦੀ ਮੁਹਤਾਜ ਨਹੀਂ। ਮੈਂ ਆਪਣਾ ਰਾਹ ਆਪ ਬਣਾਊਂਗਾ ਜਿਵੇਂ ਮੈਂ ਅੱਜ ਤੱਕ ਬਣਾਇਆ। ਮੈਂ ਇੰਡੀਆ ਜਾ ਰਿਹਾ, ਮੈਂ ਜ਼ੀਰੋ ਤੋਂ ਸਟਾਰਟ ਕਰੂੰ। ਜੋ ਵੀ ਲੈ ਕੇ ਤੁਰਿਆ, ਮੈਂ ਕੁਛ ਬਣ ਕੇ ਦਿਖਾਊਂਗਾ। ਘਰੇ ਕਹਿ ਕੇ ਆਇਆ ਸੀ ਕੁਛ ਬਣ ਕੇ ਆਉਣਾ ਤੇ ਮੈਂ ਕੁਛ ਬਣ ਕੇ ਘਰੇ ਜਾਣਾ। ਮੈਂ ਘਰੇ ਨਹੀਂ ਜਾ ਰਿਹਾ, ਭਾਵੇਂ ਮੈਨੂੰ ਦਸ ਸਾਲ ਹੋਰ ਲੱਗ ਜਾਣ। ਮੈਂ ਧੰਨਵਾਦ ਕਰਦਾ ਉਹਨਾਂ ਲੋਕਾਂ ਦਾ, ਬਹੁਤ ਲੋਕ ਆ, ਲਿਸਟ ਬਹੁਤ ਲੰਬੀ ਆ, ਜਿਹੜੇ ਮੇਰੇ ਲਈ ਖੜ੍ਹੇ, ਜਿਨ੍ਹਾਂ ਨੇ ਮੇਰੀ ਫੀਸਾਂ 'ਚ ਹੈਲਪ ਕੀਤੀ, ਜਿਨ੍ਹਾਂ ਨੇ ਮੇਰੀ ਹਰ ਥਾਂ 'ਤੇ ਹੈਲਪ ਕੀਤੀ, ਜਿਨ੍ਹਾਂ ਤੋਂ ਮੈਂ ਫੀਸਾਂ ਫੜ ਫੜ ਦਿੱਤੀਆਂ। ਮੈਂ ਨਾਂ ਨਹੀਂ ਲੈ ਸਕਦਾ ਇੰਨੇ ਬੰਦਿਆਂ ਦੇ। ਮੈਂ ਉਹਨਾਂ ਦਾ ਸਾਰੀ ਜ਼ਿੰਦਗੀ ਸ਼ੁਕਰਗੁਜ਼ਾਰ ਹੋਊਂਗਾ ਜਿਹੜੇ ਮੇਰੇ ਫਰੈਂਡ ਸੀ, ਹਰ ਇੱਕ ਇਨਸਾਨ।
ਕਿ ਉਹ ਦਸ ਜਨਵਰੀ ਦੋ ਹਜ਼ਾਰ ਗਿਆਰਾਂ ਨੂੰ ਕੈਨੇਡਾ ਗਿਆ ਸੀ। ਕੈਂਬੀ ਨੇ ਦੱਸਿਆ ਕਿ ਉਹ ਸਟੱਡੀ ਦੇ ਲਈ ਕੈਨੇਡਾ ਗਿਆ ਸੀ, ਬਟ ਕਿਸੇ ਦੇ ਕਹਿਣ ਤੇ ਉਸਨੇ ਡਰੋਪ ਲੈ ਲਿਆ। ਡਰੋਪ ਲੈਣ ਤੋਂ ਬਾਅਦ ਉਸਨੇ ਸੋਚਿਆ ਕਿਉਂ ਨਾ ਉਹਨਾਂ ਪੈਸਿਆਂ ਨਾਲ ਕਸੀਨੋ ਖੇਲਿਆ ਜਾਏ। ਇੱਕ ਵਾਰ ਉਹ ਜਿੱਤਿਆ, ਬਟ ਉਸ ਤੋਂ ਬਾਅਦ ਉਹ ਹਾਰਦਾ ਗਿਆ। ਫਿਰ ਕੈਂਬੀ ਨੇ ਬੇਕਰੀ ਤੇ ਇੱਕ ਜੌਬ ਕੀਤੀ। ਉਸ ਨੂੰ ਪਤਾ ਲੱਗਿਆ ਕਿ ਪੈਸਾ ਉਡਾਉਣਾ ਤਾਂ ਸੌਖਾ, ਪਰ ਕਮਾਉਣਾ ਇੰਨਾ ਸੌਖਾ ਨਹੀਂ। ਕੈਂਬੀ ਨੇ ਦੱਸਿਆ ਕਿ ਉਸਨੇ ਲਗਾਤਾਰ ਚਾਲੀ ਚਾਲੀ ਘੰਟੇ ਕੰਮ ਕੀਤਾ ਹੈ, ਜਿਸ ਕਾਰਨ ਉਸਨੇ ਆਪਣੇ ਆਪ ਤੇ ਧਿਆਨ ਨਹੀਂ ਦਿੱਤਾ। ਇਸ ਗੱਲ ਲਈ ਉਸ ਨੂੰ ਨੁਕਸਾਨ ਹੋਇਆ। ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਕੈਂਬੀ ਅਮਲੀ ਹੈ, ਨਸ਼ਾ ਕਰਦਾ ਹੈ। ਬਟ ਕੈਂਬੀ ਨੇ ਕਿਹਾ ਕਿ ਉਸਨੇ ਲਗਾਤਾਰ ਚਾਲੀ ਚਾਲੀ ਘੰਟੇ ਕੰਮ ਕਰਕੇ ਕਾਲਜ ਦੇ ਵਿੱਚ ਐਡਮਿਸ਼ਨ ਲਈ। ਉਸਨੇ ਕਿਹਾ ਕਿ ਉਹਨੇ ਚਾਰ ਸਮੈਸਟਰਾਂ ਤੱਕ ਆਪਣੀ ਫੀਸ ਆਪ ਭਰੀ। ਕੈਂਬੀ ਨੇ ਕਿਹਾ ਕਿ ਉਹਨੇ ਪਾਰਟ ਟਾਈਮ ਪਾਰਟੀਆਂ ਦੇ ਵਿੱਚ ਗਾਣਾ ਸ਼ੁਰੂ ਕੀਤਾ, ਜਿੱਥੇ ਉਸ ਨੂੰ ਗਾਉਣ ਤੇ ਲਿਖਣ ਦਾ ਸ਼ੌਂਕ ਪੈ ਗਿਆ।
ਮੇਰਾ ਘਰ ਸੀ ਇਹ, ਸੱਤ ਸਾਲ, ਸੱਤ ਸਾਲ ਜਵਾਨੀ ਦੇ।
ਸਹੁੰ ਰੱਬ ਦੀ, ਮਾਂ ਬਾਪ ਦੀ ਸਹੁੰ ਖਾ ਕੇ ਕਹਿੰਦਾ, ਜਦੋਂ ਇੰਡੀਆ ਤੋਂ ਆਇਆ ਸੀ ਨਾ, ਹੰਝੂ ਨਹੀਂ ਸੀ ਡਿੱਗਿਆ ਇੱਕ, ਘਰ ਦੇ ਛੱਡ ਕੇ ਆਇਆ ਸੀ। ਪਰ ਅੱਜ ਜਾ ਰਿਹਾ, ਜਿਗਰ ਪਾਟਾ ਮੇਰਾ। ਜੇ ਹੋ ਸਕਿਆ, ਜੇ ਕਿਸੇ ਦਾ ਅੱਜ ਤੱਕ ਦਿਲ ਦੁਖਾਇਆ ਤਾਂ ਮੈਨੂੰ ਮਾਫ ਕਰਿਓ। ਜੇ ਮਰਿਆ ਨਾ ਨਾ ਜ਼ਿੰਦਗੀ ਰਹੀ, ਇਸੇ ਕੰਟਰੀ 'ਚ ਦੁਬਾਰਾ ਆ ਕੇ ਦਿਖਾਊਂ। ਜਿੱਥੋਂ ਬਣਿਆ ਸੀ ਨਾ, ਉੱਥੇ ਆਊਂ ਦੁਬਾਰਾ। ਮੇਰਾ ਵਾਅਦਾ ਆ ਤੇ ਚੈਲੰਜ ਆ ਆਪਣੇ ਆਪ ਨੂੰ, ਆਪਣੇ ਮੁਕੱਦਰ ਨੂੰ। ਰੱਬ ਰਾਖਾ।
ਫਿਰ ਉਸਨੇ ਆਪਣਾ ਫਸਟ ਗੀਤ ਰਿਕਾਰਡ ਕੀਤਾ, ਸੂਰਜ ਨੂੰ ਸਲਾਮਾਂ। ਉਸ ਤੋਂ ਬਾਅਦ ਉਸ ਨੂੰ ਚੈਲੰਜ ਟੂ ਨਾਸਾ the offer ਆਈ, ਜੋ ਕਿ ਬਹੁਤ ਚੱਲਿਆ। ਉਸਨੇ ਦੱਸਿਆ ਕਿ ਇੱਕ ਵਕੀਲ ਦੇ ਗਲਤ ਫੀਸ ਭਰਨ ਦੇ ਕਾਰਨ ਉਸ ਨੂੰ ਕੈਨੇਡਾ ਵਿੱਚੋਂ ਡਿਪੋਰਟ ਕਰ ਦਿੱਤਾ ਗਿਆ। ਇਸੇ ਤਰ੍ਹਾਂ ਹੋਰ ਨਿਊ ਮੂਵੀ ਤੇ ਨਿਊ ਮਿਊਜ਼ਿਕ ਦੀ ਅਪਡੇਟ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਸਾਡਾ YouTube channel Punjabi Grooves Web.